ਮੁੰਡੇ ਨੇ ਲਵ ਮੈਰਜ ਕਰਾਈ ਆ। ਸਰਪੰਚ ਨੇ ਸਾਰੇ ਬੰਦੇ ਬੁੜੀਆਂ ਇਕੱਠੇ ਕਰਕੇ ਸਾਡੇ ਘਰੇ ਲੈ ਆਇਆ ਜੀ। ਸਰਪੰਚ ਨੇ ਮੈਨੂੰ ਵੀ ਕੁੱਟਿਆ, ਜੁੰਡਿਆਂ ਤੋਂ ਫੜਿਆ, ਜੁੰਡਿਆਂ ਤੋਂ ਫੜ ਕੇ ਸਰਪੰਚ ਚੈਣੇ ਚੈਣਾ ਸਰਪੰਚ ਆ ਜੀ ਸਾਡਾ। ਨਾਲੇ ਬੁੜੀਆਂ ਨੇ ਮੇਰੇ ਡੰਡੇ ਮਾਰੇ, ਉਹਨਾਂ ਨੇ ਬੁੜੀਆਂ ਦੇ ਕੋਲੇ ਖੜ ਕੇ ਕਟਾਇਆ ਉਹਨੇ। ਸਰ ਮੇਰੇ ਪਸਲੀਆਂ ਭੰਨਤੀਆਂ, ਮੇਰੀਆਂ ਉਂਗਲਾਂ ਨਿਕਲ ਗਈਆਂ, ਮੇਰੀ ਬਾਂਹ ਤੋੜਤੀ ਉਹਨਾਂ ਨੇ, ਮੇਰੇ ਸਿਰ ਦੇ ਜੁੰਡੇ ਬਹੁਤ ਪੱਟੇ ਆ। ਬੇਸ਼ੱਕ ਦੀ ਵੀਡੀਓ ਕਿੰਨੀਆਂ ਮੈਂ ਵੇਖ ਲਓ ਤੁਸੀਂ, ਜੇ ਮੈਂ ਝੂਠ ਮਾਰਦੀ ਆ ਤਾਂ। ਨਾ ਮੇਰੇ ਤੋਂ ਰੋਟੀ ਖਾਧੀ ਜਾਂਦੀ ਆ, ਨਾ ਮੇਰੇ ਤੋਂ ਪਿਆ ਜਾਂਦਾ, ਮੇਰੀ ਸਾਰੀ ਰਾਤ ਜਾਗ ਕੇ ਨਿਕਲਦੀ ਆ।
ਸਰਪੰਚ ਨੇ ਕੁੱਟ ਬਹੁਤ ਮਾਰ ਕੀਤੀ ਸਾਡੇ ਨਾਲ, ਬੁਰਾ ਹਾਲ ਮੰਦਾ ਕੀਤਾ। ਸਰਪੰਚ ਨੇ ਇੱਕ ਨਹੀਂ ਸਾਡੀ ਸੁਣੀ ਕਿ ਬਾਹਰ ਕੱਢਣੇ ਚਾਹੀਦੇ ਆ।
ਅਸੀਂ ਇਹਨਾਂ ਨੂੰ ਸਾਰੀ ਸੰਗਤ ਪਿੰਡੋਂ ਬਾਹਰ ਕੱਢਣ ਲੱਗੇ, ਇਹਨਾਂ ਦੇ ਘਰ ਨੂੰ ਜਿੰਦਾ ਲਾਉਣ ਲੱਗੇ ਆ।
ਮੇਰੇ ਬਾ ਸਾਰੇ ਲੋਕ ਲਾ ਕੇ ਸਾਨੂੰ ਘਰੋਂ ਕੱਢਤਾ ਸੀ ਉਹਨੇ।
ਤੁਹਾਡੇ ਘਰੋਂ ਤੁਹਾਨੂੰ ਹੀ ਕੱਢਤਾ ਸੀ?
ਹਾਂ ਜੀ, ਸਾਡੇ ਘਰੋਂ ਸਾਨੂੰ ਕੱਢ ਕੇ ਲੋਕ ਲਾ ਕੇ ਚਾਬੀਆਂ ਲੈ ਗਿਆ ਸੀ, ਕਹਿੰਦਾ ਤੁਹਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ। ਅਸੀਂ ਕਿਹਾ ਵੀ ਜਿਨ੍ਹਾਂ ਨੇ ਲਵ ਮੈਰਜ ਕਰਾਈ ਉਹਨਾਂ ਨੂੰ ਬੇਸ਼ੱਕ ਦੀ ਨਾ ਰਹਿਣ ਦੇਵੇ, ਸਾਡਾ ਤਿੰਨਾਂ ਦਾ ਕੋਈ ਕਸੂਰ ਨਹੀਂਗਾ।
ਹੂੰ। ਤੁਹਾਨੂੰ ਘਰੇ ਕੱਢਿਆ, ਫਿਰ ਤੁਸੀਂ ਕਿੱਧਰ ਗਏ ਜੋ ਜਿੰਦੇ ਲਾ ਦੇ ਤੁਹਾਡੇ ਘਰ ਨੂੰ?
ਅਸੀਂ ਤਾਂ ਪੁਲਾਂ ਥੱਲੇ ਰਾਤ ਕੱਟੀ ਜੀ।
ਇਹੀ ਸਰਪੰਚ ਕਹਿੰਦਾ ਸੀਗਾ ਮੈਨੂੰ, ਕਹਿੰਦਾ ਸੀ ਤੇਰੀ ਸਕੂਟਰੀ ਸਕੂਟਰੀ ਲੈ ਲੈ ਕੇ ਗੇੜੇ ਕੱਢਦੀ ਆ, ਤੇਰਾ ਗੰਦ ਪਾਇਆ, ਮੈਨੂੰ ਕਹਿੰਦਾ ਸੀ ਇਹ।
ਹੂੰ।
ਅੱਜ ਉਹਦੀ ਪਤਨੀ ਸਕੂਟਰੀ ਤੇ ਮੇਰੀ ਤੇ ਹੂਟੇ ਲੈਂਦੀ ਫਿਰਦੀ, ਸਰਪੰਚ ਲੈਂਦਾ ਸੀ, ਅੱਜ ਉਹਨਾਂ ਦਾ ਗੰਦ ਨਹੀਂ ਪਾਇਆ ਸੀਗਾ।
ਤੁਹਾਡੀ ਸਕੂਟਰੀ ਤੇ ਕਿਵੇਂ?
ਮੇਰੀ ਸਕੂਟਰੀ ਧੱਕੇ ਨਾਲ ਫੜ ਕੇ ਲਗਿਆ ਮੇਰੇ ਤੋਂ ਘਰੇ ਖੋਹ ਕੇ।
ਕਦੋਂ? ਇਹ ਕੁੱਟ ਕੇ ਸਕੂਟਰੀ ਵੀ ਖੋਹ ਕੇ ਲੈ ਗਿਆ ਹੈ?
ਹਾਂਜੀ, ਕੁੱਟ ਕੇ ਸਕੂਟਰੀ ਲੈ ਗਿਆ ਖੋਹ ਕੇ।
ਥਾਣੇ ਗਏ? ਇਸ ਥਾਣੇ ਗਏ ਸੀ?
ਹਾਂਜੀ, ਥਾਣੇ ਵੀ ਗਏ ਆ, ਸਾਰੇ ਡੀ ਅਫਸਰਾਂ ਨੂੰ ਸਾਰਿਆਂ ਨੂੰ ਮਿਲੇ ਆ, ਥਾਣੇ ਵੀ ਗਏ ਸੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਉਹਨਾਂ ਨੇ ਮਤਲਬ ਜਿਨ੍ਹਾਂ 'ਤੇ ਪਰਚਾ ਕੀਤਾ ਸੀਗਾ ਉਹਨਾਂ ਨੂੰ ਹੱਥ ਨਹੀਂ ਲਾਇਆ ਹਜੇ ਤੱਕ। ਉਹ ਬੁੜੀਆਂ ਥਾਪੀਆਂ ਮਾਰਦੀਆਂ ਫਿਰਦੀਆਂ ਆਂਦੀਆਂ, ਸਾਡਾ ਕੀ ਇਹਨਾਂ ਨੇ ਕਰ ਲਿਆ ਹੈ, ਅਸੀਂ ਤਾਂ ਇਹਦੇ ਕੁੱਟ ਮਾਰ ਕੇ ਪਾਤੀ, ਤਿੰਨੇ ਉਹ ਥਾਪੀਆਂ ਮਾਰਦੇ ਫਿਰਦੇ ਆ ਵੀ ਸਾਡਾ ਕੀ ਕਰ ਲਿਆ ਇਹਨਾਂ ਨੇ।
ਹੂੰ। ਅਸੀਂ ਇਸ ਵਕਤ ਮੋਗਾ ਜ਼ਿਲ੍ਹਾ ਦੇ ਪਿੰਡ ਘੱਲ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਪਿੰਡ ਦੇ ਸਰਪੰਚ ਦੇ ਪਤੀ ਨੇ ਭਰੀ ਪੰਚਾਇਤ ਵਿੱਚ ਇੱਕ ਮਹਿਲਾ ਦੇ ਥੱਪੜ ਮਰਵਾਏ ਨਰੇਗਾ ਔਰਤਾਂ ਤੋਂ, ਪਿੰਡ ਦੀ ਪੰਚਾਇਤ ਵਿੱਚ ਖੜੀਆਂ ਔਰਤਾਂ ਤੋਂ। ਕਸੂਰ ਉਸ ਦਾ ਕੀ ਸੀ ਉਸ ਔਰਤ ਦਾ ਜਿਹਦੇ ਥੱਪੜ ਮਰਵਾਏ ਗਏ? ਕਿ ਉਸ ਦੇ ਪੁੱਤ ਨੇ ਪਿੰਡ ਦੀ ਲੜਕੀ ਦੇ ਨਾਲ ਲਵ ਮੈਰਿਜ ਕਰਵਾ ਲਈ। ਪਰ ਲਵ ਮੈਰਿਜ ਪੁੱਤ ਨੇ ਕਰਵਾਈ, ਮਾਂ ਦਾ ਕੀ ਕਸੂਰ? ਇਹ ਸਵਾਲ ਬਰਕਰਾਰ ਹੈ। ਇੰਨੀ ਬੁਰੀ ਤਰੀਕੇ ਨਾਲ ਕਿਉਂ ਜਲੀਲ ਕੀਤਾ ਗਿਆ, ਇੱਥੋਂ ਤੱਕ ਕਿ ਬਾਂਹ ਤੋੜ ਦਿੱਤੀ ਗਈ, ਪਸਲੀਆਂ ਬਹਾ ਦਿੱਤੀਆਂ ਗਈਆਂ ਤੇ ਬੁਰੇ ਹਾਲਾਤ ਦੇ ਵਿੱਚ ਹੈ। ਪੁਲਿਸ ਨੇ ਲੰਮਾ ਸਮਾਂ ਕਾਰਵਾਈ ਨਹੀਂ ਕੀਤੀ। ਮੀਡੀਆ ਦੇ ਵਿੱਚ ਗੱਲ ਆਈ ਤਾਂ ਕੱਲ੍ਹ ਐਫ ਆਈ ਆਰ ਹੋਈ ਆ, ਉਹਦੇ ਤੇ ਵੀ ਇਤਰਾਜ਼ ਹੈ। ਕਈ ਗੱਲਾਂ ਕਰਦੇ ਆ ਪਰਿਵਾਰ ਦੇ ਨਾਲ, ਕਿਉਂ ਸਾਰਾ ਕੁਝ ਵਾਪਰਿਆ, ਕੀ ਇਹਨਾਂ ਦਾ ਦੋਸ਼ ਹੈ? ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜਸਵੀਰ ਕੌਰ ਆ ਜੀ। ਹਾਂਜੀ।
ਮਤਲਬ ਕੀ ਗੱਲ ਹੋਈ ਸੀ, ਸ਼ੁਰੂ ਤੋਂ ਜ਼ਰੂਰ ਦੱਸਿਓ।
ਸਰ, ਮੈਂ ਮੁੰਡੇ ਨੇ ਲਵ ਮੈਰਜ ਕਰਾਈ ਆ।
ਠੀਕ ਹੈ।
ਮੈਂ ਆਲੂਆਂ 'ਚ ਆਲੂ ਚੁਗਣ ਗਈ ਆ, ਪੱਪੂ ਸਰਪੰਚ ਕੇ ਆਲੂ ਚੁਗਦੀ ਆ ਅਤੇ ਮੈਨੂੰ ਗਿਆਰਾਂ ਵਜੇ ਫੋਨ ਗਿਆ ਵਾ।
ਹਾਂ ਜੀ।
ਮੁੰਡੇ ਮੁੰਡਾ ਮੇਰਾ ਛੋਟਾ ਘਰੇ ਸੀ, ਇਹ ਢਿੱਲਾ ਸੀ, ਇਹ ਘਰੇ ਸੀਗਾ।
ਹੂੰ
ਇਹਨੇ ਮੈਨੂੰ ਫੋਨ ਕੀਤਾ ਵਾ, ਆਂਦਾ ਇਹ ਮੰਮੀ ਘਰੇ ਆ ਜਾ। ਮੈਂ ਕਿਹਾ ਕੀ ਗੱਲ ਹੋ ਗਈ? ਆਂਦਾ ਕੁੜੀ ਕੋਈ ਆਪਣੇ ਘਰੇ ਆਈ ਆ।
ਹੂੰ
ਮੈਂ ਸਰ ਉੱਥੋਂ ਘਰੇ ਆ ਗਈ ਆ।
ਹੂੰ
ਘਰੇ ਆ ਕੇ ਮੈਂ ਕੁੜੀ ਨੂੰ ਪੁੱਛਿਆ ਵੀ ਕੁੜੀਏ ਤੂੰ ਕੀ ਸਾਡੇ ਘਰੇ ਲੈਣ ਆਈ ਆ?
ਹੂੰ
ਉਹ ਬੋਲੀ ਨਹੀਂ। ਮੈਂ ਕੁੜੀ ਨੂੰ, ਅਸੀਂ ਦੋਵੇਂ ਸਾਰੇ ਲੜਨ ਲੱਗ ਪਏ, ਮੁੰਡਾ ਵੀ ਲੜਨ ਲੱਗ ਪਿਆ, ਮੈਂ ਵੀ ਲੜਨ ਲੱਗ ਪਈ।
ਹੂੰ
ਅਸੀਂ ਕੁੜੀ ਨੂੰ, ਮੇਰੇ ਕੋਲੇ ਆ ਸਕੂਟਰੀ ਸੀਗੀ, ਮੈਂ ਕੁੜੀ ਨੂੰ ਸਕੂਟਰੀ 'ਤੇ ਬਹਾਇਆ, ਖੇਤੋਂ ਆ ਕੇ ਸਕੂਟਰੀ 'ਤੇ ਬਹਾ ਕੇ ਉਹਨਾਂ ਦੇ ਘਰੇ ਛੱਡ ਕੇ ਆਈ ਹਾਂ।
ਠੀਕ ਹੈ।
ਛੱਡ ਕੇ ਆਈ ਹਾਂ ਘਰੇ ਮੈਂ, ਛੱਡ ਕੇ ਆ ਕੇ ਅਤੇ ਮੈਂ ਉਹਨਾਂ ਦੇ ਘਰੇ ਉਹਨੂੰ ਛੱਡ ਕੇ ਮੈਂ ਕਿਹਾ ਕੁੜੀਏ ਤੂੰ ਬਾਰ ਲਾ ਲਾ।
ਹੂੰ
ਉਹਨੇ ਬਾਰ ਲਾ ਲਿਆ। ਮੈਂ ਜਾ ਵੜੀ ਖੇਤ, ਪੱਪੂ ਕੇ ਖੇਤ ਮੈਂ ਫੇਰ ਜਾ ਵੜੀ, ਪੱਪੂ ਸਰਪੰਚ ਕੇ।
ਜੀ।
ਉੱਥੇ ਆਲੂ ਚੁਗਦੀ ਹਾਂ ਮੈਂ, ਆਲੂ ਚੁਗੀ ਜਾਂਦੀ ਹਾਂ। ਸ਼ਾਮ ਨੂੰ ਮੈਂ ਘਰੇ ਆਈ, ਮੈਨੂੰ ਨਹੀਂ ਪਤਾ ਬਾਅਦ ਦੇ ਵਿੱਚ ਇਹ ਕਦੋਂ ਗਏ ਆ ਕਦੋਂ ਨਹੀਂ ਗਏ ਗੇ।
ਹੂੰ
ਉਦੋਂ ਬਾਅਦ ਦੇ ਵਿੱਚ ਇੱਕੀ ਤਰੀਕ ਨੂੰ ਅਸੀਂ ਤਿੰਨ ਚਾਰ ਮਹੀਨੇ ਬਾਹਰ ਰਹੀ ਮੈਂ ਡਰਦੀ ਇਹਨਾਂ ਤੋਂ।
ਹੂੰ
ਮੈਂ ਕਿਹਾ ਵੀ ਮੈਨੂੰ ਹੱਬ ਦੱਬ ਬਾਹਲੀ, ਮਗਰ ਫੋਨ ਕਰਦੇ ਸੀ, ਕਹਿੰਦੇ ਤੈਨੂੰ ਐਂ ਕਰਾਂਗੇ, ਤੈਨੂੰ ਜਿਉਂ ਕਰਾਂਗੇ। ਮੈਂ ਡਰਦੀ ਬਾਹਰ ਘਰੋਂ ਨਿਕਲ ਗਈ।
ਠੀਕ ਹੈ।
ਉਦੋਂ ਬਾਅਦ 'ਚ ਮੈਂ ਦੋ ਤਿੰਨਾਂ ਮਹੀਨਿਆਂ ਤਿੰਨਾਂ ਕੁ ਮਹੀਨਿਆਂ ਪਿੱਛੋਂ ਮੈਂ ਤਿੰਨਾਂ ਚੌਂ ਮਹੀਨਿਆਂ ਪਿੱਛੋਂ ਘਰੇ ਆ ਗਈ ਹਾਂ।
ਹੂੰ
ਜਦੋਂ ਮੈਂ ਘਰੇ ਆ ਗਈ, ਇੱਕੀ ਤਰੀਕ ਦੀ ਗੱਲ ਆ ਇਹ, ਇੱਕੀ ਤਰੀਕ ਨੂੰ ਨੌ ਕੁ ਵਜੇ ਦੀ ਗੱਲ ਆ, ਨੌ ਕੁ ਵਜੇ ਮੈਂ ਘਰੇ ਆਈ ਹਾਂ।
ਸਵੇਰੇ ਨੌ ਵਜੇ ਕਿ ਸ਼ਾਮ ਨੂੰ?
ਸ਼ਾਮ ਨੂੰ ਨੌ ਵਜੇ ਜੀ, ਸ਼ਾਮ ਨੂੰ ਨੌ ਵਜੇ ਮੈਂ ਘਰੇ ਆਈ ਹਾਂ ਅਤੇ ਅਜੇ ਦਸ ਮਿੰਟ ਹੀ ਹੋਏ ਆ ਮੈਂ ਅਤੇ ਮੇਰਾ ਮੁੰਡਾ ਘਰੇ ਆਏ ਆ ਸਕੂਟਰੀ 'ਤੇ।
ਠੀਕ ਹੈ। ਹਾਂ।
ਦਸ ਮਿੰਟ ਹੀ ਹੋਏ ਆ ਘਰੇ ਆਇਆਂ ਨੂੰ, ਪਤਾ ਨਹੀਂ ਵੀ ਕਿਵੇਂ ਪਤਾ ਲੱਗਾ ਇਹਨਾਂ ਨੂੰ ਵੀ ਉਹ ਘਰੇ ਆਈ ਆ।
ਹੂੰ
ਸਰਪੰਚ ਨੇ ਸਾਰੇ ਬੰਦੇ ਬੁੜੀਆਂ ਇਕੱਠੇ ਕਰਕੇ ਸਾਡੇ ਘਰੇ ਲੈ ਆਇਆ ਜੀ।
ਹਾਂ।
ਸਰਪੰਚ ਨੇ ਮੈਨੂੰ ਵੀ ਕੁੱਟਿਆ, ਜੁੰਡਿਆਂ ਤੋਂ ਫੜਿਆ, ਜੁੰਡਿਆਂ ਤੋਂ ਫੜ ਕੇ ਸਰਪੰਚ ਚੈਣੇ ਚੈਣਾ ਸਰਪੰਚ ਆ ਜੀ ਸਾਡਾ, ਉਹਨੇ ਮੈਨੂੰ ਵੀ ਜੁੰਡਿਆਂ ਤੋਂ ਫੜ ਕੇ ਮੈਨੂੰ ਕੁੱਟਮਾਰ ਕੀਤੀ, ਅੰਦਰ ਕੀਤੀ।
ਹੂੰ
ਉਦੋਂ ਇਹਨਾਂ ਨੇ ਵੀਡੀਓ ਨਹੀਂ ਬਣਾਈ ਸੀ ਜੀ।
ਅੱਛਾ ਜੀ।
ਅੰਦਰ ਕੁੱਟਮਾਰ ਕੀਤੀ ਆ ਚੈ ਹਾਂਜੀ, ਸਰਪੰਚ ਨੇ ਖੁਦ ਕੁੱਟਿਆ।
ਸਰਪੰਚ ਨੇ ਖੁਦ ਤੁਹਾਨੂੰ ਕੁੱਟਿਆ ਹੈ? ਹਾਂ
ਸਾਨੂੰ ਸਰਪੰਚੀ ਨਹੀਂ ਉਹਦੀ ਚਾਹੀਦੀ, ਸਾਨੂੰ ਲਾਹੁਣਾ ਚਾਹੀਦਾ ਉਹ।
ਹੂੰ
ਸਾਨੂੰ ਖੁਦ ਸਰਪੰਚ ਨੇ ਕੁੱਟਿਆ ਇਹ।
ਹਾਂ।
ਜੇ ਸਰਪੰਚ ਹੁੰਦਾ ਵਾ ਰਲ ਕੇ ਬਹਾਉਣ ਦਾ ਮਸਲਾ ਹੁੰਦਾ ਉਹਦਾ, ਉਹ ਕੁੱਟਮਾਰ ਨਹੀਂ ਕਰਦਾ।
ਹਾਂ
ਉਹਨੇ ਨਾਲੇ ਆਪ ਮੈਨੂੰ ਜੁੰਡਿਆਂ ਤੋਂ ਫੜ ਕੇ ਕੁੱਟਿਆ, ਨਾਲੇ ਬੁੜੀਆਂ ਨੇ ਮੇਰੇ ਡੰਡੇ ਮਾਰੇ। ਉਹਨਾਂ ਨੇ ਬੁੜੀਆਂ ਦੇ ਕੋਲੇ ਖੜ੍ਹ ਕੇ ਕਟਾਇਆ, ਉਹਨੇ ਕੋਲੇ ਖੜ੍ਹ ਕੇ ਕਟਾ ਕੇ ਮੈਨੂੰ ਅੰਦਰੇ ਬਹੁਤ ਕੁੱਟਿਆ ਉਹਨਾਂ ਨੇ।
ਹਾਂ
ਉਦੋਂ ਵੀਡੀਓ ਨਹੀਂ ਬਣਾਈ, ਜਦੋਂ ਸਰਪੰਚ ਕੁੱਟਦਾ ਮੈਨੂੰ ਉਦੋਂ ਉਹਨਾਂ ਨੇ ਵੀਡੀਓ ਨਹੀਂ ਬਣਾਈ।
ਹੂੰ
ਮੁੜ ਕੇ ਜਦੋਂ ਬਾਹਰ ਮੈਨੂੰ ਖਿੱਚ ਧੂ ਕੇ ਲਿਆਈਆਂ, ਨਾਲੇ ਕੁਲਦੀਪ ਇੱਕ, ਦੋਵੇਂ ਕੁਲਦੀਪ ਹੀ ਇਹ, ਬਹੁਤ ਉਹਨਾਂ ਨੇ ਕੁੱਟਿਆ ਮਾਰਿਆ, ਖਿੱਚ ਕੇ ਮੈਨੂੰ ਜੁੰਡਿਆਂ ਤੋਂ ਬਾਹਰ ਲੈ ਆਈਆਂ।
ਹੂੰ
ਬਾਹਰ ਲਿਆ ਕੇ ਮੇਰੀ ਬਹੁਤ ਮੰਦੀ ਹਾਲਤ ਕੀਤੀ ਸਰ। ਮੇਰੇ ਪਸਲੀਆਂ ਭੰਨਤੀਆਂ, ਮੇਰੀਆਂ ਉਂਗਲਾਂ ਨਿਕਲ ਗਈਆਂ, ਮੇਰੀ ਬਾਂਹ ਤੋੜਤੀ ਉਹਨਾਂ ਨੇ, ਮੇਰੇ ਸਿਰ ਦੇ ਜੁੰਡੇ ਬਹੁਤ ਪੱਟੇ ਆ।
ਹੂੰ ਹੂੰ
ਬੇਸ਼ੱਕ ਦੀਆਂ ਵੀਡੀਓ ਕਿੰਨੀਆਂ ਮੈਂ ਵੇਖ ਲਓ ਤੁਸੀਂ, ਜੇ ਮੈਂ ਝੂਠ ਮਾਰਦੀ ਹਾਂ ਤਾਂ।
ਹੂੰ
ਮੇਰੀ ਮੰਦੀ ਹਾਲਤ ਕੀਤੀ ਸਰ। ਹੁਣ ਮੇਰੇ ਤੋਂ ਨਾ ਬੁਰਸ਼ ਕੀਤਾ ਜਾਂਦਾ, ਨਾ ਮੇਰੇ ਤੋਂ ਰੋਟੀ ਖਾਧੀ ਜਾਂਦੀ ਆ, ਨਾ ਮੇਰੇ ਤੋਂ ਪਿਆ ਜਾਂਦਾ।
ਹੂੰ ਹੂੰ
ਮੇਰੀ ਸਾਰੀ ਰਾਤ ਜਾਗ ਕੇ ਨਿਕਲਦੀ ਆ।
ਹੂੰ।
ਮੈਂ ਇਹੀ ਭਾ ਸਬੂਤ ਮੰਗਦੀ ਆ, ਜਿਹੜੀਆਂ ਬੁੜੀਆਂ ਨੇ ਮੈਨੂੰ ਕੁੱਟ ਮਾਰ ਕੀਤੀ ਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ।
ਹੂੰ
ਜਿਹੜੇ ਸਰਪੰਚ ਨੇ ਮੈਨੂੰ ਕੁੱਟ ਮਾਰ ਕੀਤੀ ਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਉਹਨੂੰ ਵੀ।
ਹੂੰ
ਆ ਮੇਰਾ ਮੁੰਡਾ ਬੈਠਾ, ਇਹਨੂੰ ਬਹੁਤ ਉਹਨੇ ਕੁੱਟ ਮਾਰ ਇਹਨੂੰ ਵੀ ਕੀਤੀ, ਮੇਰੇ ਬੰਦੇ ਨੂੰ ਵੀ ਕੀਤੀ ਆ।
ਹੂੰ ਅੱਛਾ ਅੱਛਾ ਜਦੋਂ ਤੁਹਾਨੂੰ ਕੁੱਟ ਰਹੇ ਸੀ, ਤੁਹਾਡਾ ਕਸੂਰ ਕੀ ਕਹਿ ਰਹੇ ਸੀ?
ਕਸੂਰ ਸਾਰੇ ਇਹੀ ਕਹਿੰਦੇ ਸੀਗੇ ਵੀ ਤੂੰ ਕੁੜੀ ਲੈ ਕੇ ਗਈ ਆ। ਮੈਂ ਕਿਹਾ ਮੈਂ ਲੈ ਕੇ ਨਹੀਂ ਗਈ, ਮੈਂ ਛੱਡਣ ਗਈ ਆ।
ਹੂੰ
ਮੈਂ ਕਿਹਾ ਮੈਂ ਖੇਤ ਸੀ, ਮੈਂ ਆਲੂ ਚੁਗਦੀ ਸੀਗੀ, ਮੈਂ ਘਰੇ ਛੱਡ ਕੇ ਆਈ।
ਹੂੰ
ਮੈਂ ਕਿਹਾ ਉਹਨੂੰ, ਮੈਂ ਕਿਹਾ ਜਿੱਥੇ ਮਰਜ਼ੀ ਮੈਥੋਂ ਸਹੁੰ ਲੈ ਲਓ, ਬਾਕੀ ਜੇ ਮੈਂ ਕਿਹਾ ਜੇ ਤੁਹਾਨੂੰ ਕੋਈ ਇਹੋ ਜਿਹਾ, ਜੇ ਤੁਸੀਂ ਵੀਡੀਓ ਵੇਹਣੇ ਆ, ਵੀਡੀਓ ਮੈਨੂੰ ਵੀ ਦਿਖਾ ਦਿਓ, ਬੇਸ਼ੱਕ ਦੀ ਮੈਨੂੰ ਸਜ਼ਾ ਦੇ ਦਿਆ ਜੋ।
ਹੂੰ ਹੂੰ ਹੂੰ
ਜੇ ਮੈਂ ਘਰੋਂ ਲੈ ਕੇ ਜਾਂਦੀ ਮੈਨੂੰ ਸਜ਼ਾ ਦਿਓ, ਮੈਨੂੰ ਵੀ ਵੀਡੀਓ ਦਿਖਾਓ ਉਹ।
ਹੂੰ ਹੂੰ
ਮੈਂ ਸਰ ਲੈ ਕੇ ਨਹੀਂ ਗਈ, ਮੈਂ ਛੱਡਣ ਗਈ ਸੀ ਘਰੇ।
ਜੀ।
ਸਾਨੂੰ ਸਰਪੰਚ ਕਹਿੰਦਾ ਕਹਿੰਦਾ ਬਾਹਰ ਨਿਕਲਣ ਚਾਹੀਦੇ ਘਰੋਂ ਇਹ।
ਹੂੰ
ਸਰਪੰਚ ਨੇ ਕੁੱਟ ਬਹੁਤ ਮਾਰ ਕੀਤੀ ਸਾਡੇ ਨਾਲ, ਬੁਰਾ ਹਾਲ ਮੰਦਾ ਕੀਤਾ।
ਹੂੰ
ਸਰਪੰਚ ਨੇ ਇੱਕ ਨਹੀਂ ਸਾਡੀ ਸੁਣੀ, ਕਹਿੰਦੇ ਬਾਹਰ ਕੱਢਣੇ ਚਾਹੀਦੇ ਆ, ਨਿਕਲਣੇ ਚਾਹੀਦੇ ਇਹ।
ਸਰਪੰਚ ਆਪ ਹੈ ਜਾਂ ਉਹਦੀ ਪਤਨੀ ਹੈ?
ਸਰਪੰਚ ਆਪ ਆ ਜੀ ਉਹ।
ਨਹੀਂ ਨਹੀਂ, ਪਿੰਡ ਦਾ ਸਰਪੰਚ ਕੌਣ ਹੈ, ਪਤਨੀ ਜਾਂ ਆਪ?
ਹਾਂ, ਪਤਨੀ ਆ ਜੀ ਸਰਪੰਚ।
ਸਰਪੰਚ ਦੀ ਪਤਨੀ।
ਹਾਂਜੀ, ਕਿੰਨੇ ਵਸੀ ਜਾਂਦੇ ਇੱਥੇ ਗੰਦ, ਇੰਨੇ ਕੋਰਟ ਮੈਰਿਜ ਕਰਾਈ ਆ, ਉਹਨਾਂ ਨੂੰ ਕਿਹਾ ਕਿਹਾ ਸਰਪੰਚ ਨੇ, ਇਹ ਸਰਪੰਚ ਨੇ ਕਹਿਣਾ ਸਾਨੂੰ।
ਹੂੰ ਹੂੰ ਮਤਲਬ ਤੁਹਾਨੂੰ ਜਾਤੀ ਸੂਚਕ ਸ਼ਬਦ ਤਰਕ ਵਰਤੇ ਹੈ।
ਹਾਂਜੀ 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 ਹਾਂਜੀ।
ਹੂੰ
ਸਾਨੂੰ ਖਿੱਚ ਕੇ ਫਿਰ ਵੀਹ ਵੀਹ ਉਹ ਖਿੱਚ ਕੇ ਲੈ ਕੇ ਗਿਆ, ਵੀਹ ਤੱਕ ਸਰਪੰਚ ਸਰਪੰਚ ਨੇ ਖਿੱਚਿਆ ਸਾਨੂੰ।
ਜਦੋਂ ਤੁਹਾਨੂੰ ਕੁੱਟ ਦਿੱਤਾ ਮਾਤਾ, ਫਿਰ ਤੁਸੀਂ ਪੁਲਿਸ ਕੋਲੇ ਨਹੀਂ ਗਏ?
ਸਰ ਅਸੀਂ ਨਾ ਬਹੁਤ ਸਾਡੀ ਮੰਦੀ ਹਾਲਤ ਸੀ, ਕੋਈ ਹਾਲ ਨਹੀਂ। ਮੈਨੂੰ ਖਿੱਚ ਧੂ ਕੇ ਇਹਨਾਂ ਨੇ ਸਰਕਾਰੀ ਹਸਪਤਾਲ ਡਰੋਲੀ ਲੈ ਗਏ ਆ।
ਜੀ
ਡਰੋਲੀ ਵਾਲਿਆਂ ਨੇ ਐਂਬੂਲੈਂਸ 'ਤੇ ਭੇਜਤਾ ਸਾਨੂੰ, ਇੱਥੇ ਮੋਗੇ ਭੇਜਤਾ।
ਜੀ
ਉੱਥੇ ਅਸੀਂ ਸ਼ਿਫਟ ਹੋਏ ਆ ਜਾ ਕੇ।
ਜੀ।
ਹਾਂਜੀ।
ਤੇ ਪੁਲਿਸ ਨੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ ਤੁਹਾਡੇ?
ਕੋਈ ਨਹੀਂ ਸਰ, ਅਸੀਂ ਭੁੱਖੇ ਤਿਹਾਏ ਆਏ ਤੁਰੇ ਫਿਰਦੇ ਹਾਂ, ਸਾਨੂੰ ਕੋਈ ਕਾਰਵਾਈ ਨਹੀਂ ਹੋਈ।
ਹਾਂ।
ਪਰਚਾ ਵੀ ਹੋ ਗਿਆ, ਅੱਜ ਤੱਕ ਉਹਨਾਂ ਨੂੰ ਹਜੇ ਕਿਸੇ ਬੁੜੀਆਂ ਨੂੰ ਨਹੀਂ ਹੱਥ ਪਾਇਆ ਕਿ ਨਾ ਸਰਪੰਚ ਨੂੰ ਪਾਇਆ। ਸਾਨੂੰ ਇਹੀ ਹੋਣਾ ਚਾਹੀਦਾ ਵੀ ਸਰਪੰਚ ਵੀ ਚੱਕਿਆ ਜਾਵੇ ਅਤੇ ਬੁੜੀਆਂ ਵੀ ਚੱਕੀਆਂ ਜਾਣ। ਜਿਵੇਂ ਵੀ ਮੇਰੀ ਮੰਦੀ ਹਾਲਤ ਕੀਤੀ ਆ ਉਵੇਂ ਉਹਨਾਂ ਦੀ ਹੋਣੀ ਚਾਹੀਦੀ ਆ।
ਹੂੰ
ਸਾਨੂੰ ਇਸ ਚਾਹੀਦਾ ਸਾਰਾ ਕੁਛ।
ਨਹੀਂ, ਇਹ ਤੁਹਾਡੇ ਤੇ ਦੋਸ਼ ਇਹੀ ਲਾਇਆ ਗਿਆ ਕਿ ਤੁਸੀਂ ਉਹ ਉਹ ਕੁੜੀ ਨੂੰ, ਪਿੰਡ ਦੀ ਜਿਹੜੀ ਕੁੜੀ ਸੀ ਉਹ ਉਹਨੂੰ ਮੁੰਡੇ ਨਾਲ ਲਵ ਮੈਰਿਜ ਕਰਾਉਣ ਲਈ ਭਜਾ ਕੇ ਲਗੇ ਗਏ ਆ।
ਸਰ ਮੈਨੂੰ ਇਹ ਦੱਸੋ, ਉਹ ਤਾਂ ਕਹੀ ਜਾਂਦੇ, ਚਲੋ ਕਹੀ ਜਾਣ ਹੈ ਨਾ, ਇਹ ਦੱਸੋ ਵੀ ਧੀਆਂ ਪੁੱਤਾਂ ਵਾਲੇ ਸਾਰੇ ਆ, ਕੌਣ ਕੋਈ ਆਪਦੀ ਧੀ ਨੂੰ ਮਾੜਾ ਕੰਮ ਕਰਾਊਗਾ?
ਹਾਂ ਹਾਂ ਹਾਂ
ਕੋਈ ਆਪਦੇ ਪੁੱਤ ਨੂੰ ਮਾੜਾ ਕੰਮ ਕਰਾਊਗਾ?
ਹਾਂ
ਹੈਂ, ਕੌਣ ਕਰਾਉਂਦਾ ਆਪਦੇ ਧੀਆਂ ਪੁੱਤਾਂ ਨੂੰ ਮਾੜਾ ਕੰਮ? ਕੋਈ ਕਰਾਊਗਾ?
ਹੂੰ ਹੂੰ
ਕਹਿਣ ਨੂੰ ਤਾਂ ਦੁਨੀਆ ਬਹੁਤ ਭੌਂਕੀ ਜਾਂਦੀ। ਇਹੀ ਸਰਪੰਚ ਕਹਿੰਦਾ ਸੀਗਾ ਮੈਨੂੰ, ਕਹਿੰਦਾ ਸੀ ਤੇਰੀ ਸਕੂਟਰੀ ਦਾ ਸਕੂਟਰੀ ਲੈ ਲੈ ਕੇ ਗੇੜੇ ਕੱਢਦੀ ਆ, ਤੇਰਾ ਗੰਦ ਪਾਇਆ, ਮੈਨੂੰ ਕਹਿੰਦਾ ਸੀ ਇਹ।
ਹੂੰ
ਅੱਜ ਉਹਦੀ ਪਤਨੀ ਸਕੂਟਰੀ ਤੇ ਮੇਰੀ ਤੇ ਹੂਟੇ ਲੈਂਦੀ ਫਿਰਦੀ, ਸਰਪੰਚ ਲੈਂਦਾ ਸੀ, ਅੱਜ ਉਹਨਾਂ ਦਾ ਗੰਦ ਨਹੀਂ ਪਾਇਆ ਸੀਗਾ।
ਤੁਹਾਡੀ ਸਕੂਟਰੀ ਤੇ ਕਿਵੇਂ?
ਮੇਰੀ ਸਕੂਟਰੀ ਧੱਕੇ ਨਾਲ ਫੜ ਕੇ ਲਗਿਆ ਮੇਰੇ ਤੋਂ ਘਰੇ ਖੋਹ ਕੇ।
ਕਦੋਂ?
ਘਰੋਂ ਲੈ ਕੇ ਗਿਆ ਸੀ ਜਿੱਦੇ ਲੜਾਈ ਹੋਈ ਸੀ।
ਅੱਛਾ, ਲੜਾਈ ਹੋਈ ਹੈ।
ਹਾਂਜੀ।
ਅੱਛਾ, ਕੁੱਟ ਕੇ ਸਕੂਟਰੀ ਵੀ ਖੋਹ ਕੇ ਲੈ ਗਿਆ ਹੈ?
ਹਾਂਜੀ, ਕੁੱਟ ਕੇ ਸਕੂਟਰੀ ਪ ਲੈ ਗਿਆ ਖੋਹ ਕੇ। ਮੈਨੂੰ ਆਂਦਾ ਸਕੂਟਰੀ ਤੂੰ ਇਹ ਸਕੂਟਰੀ ਤੇ ਹੂਟੇ ਲੈਣੀ, ਤੇਰਾ ਗੰਦ ਪਾਇਆ। ਗੰਦ ਦੱਸੇ ਵੀ ਕਿਹੜਾ ਪਾਇਆ ਮੇਰਾ? ਜਦੋਂ ਉਹਦੀ ਵਹੁਟੀ ਸਕੂਟਰੀ ਚਲਾਉਂਦੀ ਸੀ ਉਦੋਂ ਨਹੀਂ ਗੰਦ ਪੈਂਦਾ ਹੈਂ?
ਹੂੰ।
ਤੇ ਲੋਕ ਲਾਤਾ ਮੇਰੇ ਘਰ ਨੂੰ, ਲੋਕ ਲਾਤਾ ਮੇਰੇ ਬਾ ਸਾਰੇ ਲੋਕ ਲਾ ਕੇ ਸਾਨੂੰ ਘਰੋਂ ਕੱਢਤਾ ਸੀ ਉਹਨੇ।
ਤੁਹਾਡੇ ਘਰੋਂ ਤੁਹਾਨੂੰ ਹੀ ਕੱਢਤਾ ਸੀ?
ਹਾਂ ਜੀ, ਸਾਡੇ ਘਰੋਂ ਸਾਨੂੰ ਕੱਢ ਕੇ ਲੋਕ ਲਾ ਕੇ ਚਾਬੀਆਂ ਲੈ ਗਿਆ ਸੀ, ਆਂਦਾ ਤੁਹਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ।
ਸਰਪੰਚ ਸਰਪੰਚ ਦਾ ਪਤੀ ਹੈ?
ਹਾਂਜੀ ਹਾਂਜੀ, ਸਰਪੰਚ ਆਪ ਚੈਣਾ ਸਰਪੰਚ ਜੀ।
ਹੂੰ।
ਹਾਂਜੀ।
ਮਤਲਬ ਤੁਹਾਨੂੰ ਤੁਹਾਡੇ ਘਰੋਂ ਕੱਢਤਾ?
ਹਾਂਜੀ, ਸਾਡੇ ਘਰੋਂ ਕੱਢ ਕੇ ਆਂਦਾ ਤੁਹਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ ਇੱਥੇ।
ਅੱਛਾ।
ਅਸੀਂ ਕਿਹਾ ਵੀ ਜਿਨ੍ਹਾਂ ਨੇ ਲਵ ਮੈਰਜ ਕਰਾਈ ਉਹਨਾਂ ਨੂੰ ਬੇਸ਼ੱਕ ਦੀ ਨਾ ਰਹਿਣ ਦੇਵੇ, ਸਾਡਾ ਤਿੰਨਾਂ ਦਾ ਕੋਈ ਕਸੂਰ ਨਹੀਂ ਗਾ।
ਹੂੰ। ਆ ਬਿਲਕੁਲ, ਜਿਹਨੇ ਦੋਸ਼ ਕੀਤਾ ਹੈ, ਉਹਦਾ ਉਹ ਜੋ ਭੁਗਤੇ, ਜੋ ਕਾਨੂੰਨ ਸਜ਼ਾ ਸਜ਼ਾ ਦੇਊਗਾ ਉਹਨੂੰ ਦੇਵੇ।
ਹਾਂਜੀ, ਉਹਨਾਂ ਨੂੰ ਸਜ਼ਾ ਦਿਓ। ਅਸੀਂ ਕਿਹਾ ਸਾਡੀ ਕੀ ਗਲਤੀ ਆ? ਅਸੀਂ ਕਿਹੜਾ ਉਹਨਾਂ ਨੂੰ ਕੱਢਿਆ ਜਾਂ ਉਹਨਾਂ ਨੂੰ ਭਜਾਇਆ ਵਾ।
ਹੂੰ। ਹੂੰ।
ਹਾਂਜੀ ਸਰ।
ਮਤਲਬ ਤੁਹਾਨੂੰ ਤੁਹਾਡੀ ਸਕੂਟਰੀ ਵੀ ਖੋਹ ਕੇ ਲੈ ਗਏ, ਤੁਹਾਨੂੰ ਕੁੱਟਿਆ ਵੀ ਤੇ ਤੁਹਾਨੂੰ ਘਰੋਂ ਵੀ ਕੱਢਿਆ ਹੈ?
ਹਾਂਜੀ, ਘਰੋਂ ਵੀ ਕੱਢਤਾ ਸੀ।
ਤੁਹਾਡੇ ਘਰ ਚੋਂ ਹੀ?
ਹਾਂਜੀ, ਘਰੋਂ ਕੱਢਤਾ ਸੀਗਾ। ਫਿਰ ਅਸੀਂ ਥਾਣੇ ਵਾਲਿਆਂ ਨੇ ਸਾਨੂੰ ਮਤਲਬ ਉੱਥੋਂ ਦੋ ਜਾਣੇ ਥਾਣੇ ਵਾਲੇ ਆਏ ਸੀ, ਫਿਰ ਉਹਨਾਂ ਨੇ ਸਾਡਾ ਬਾਹਰ ਖਲਾਇਆ। ਸਕੂਟਰੀ ਉਹ ਤੁਹਾਡੇ ਦਵਾ ਤਾਂ ਦਿੱਤੀ ਸਕੂਟਰੀ, ਸਕੂਟਰੀ ਦੇ ਦੋਵੇਂ ਸ਼ੀਸ਼ੇ ਭੰਨਤੇ ਤੇ ਵਿੱਚ ਪੇਚ ਪੂਚ ਲਾ ਕੇ ਸੀਟ ਸ਼ੀਸ਼ੇ ਸ਼ੂਸ਼ੇ ਵੀ ਵਿੱਚੋਂ ਭੰਨਤੇ ਆ, ਲਾਹਤੇ ਆ ਵਿੱਚੋਂ ਅੱਧਾ ਸਮਾਨ ਸਾਡਾ ਬੇਕਾਰ ਕਰਤੀ, ਸਕੂਟਰੀ ਬੇਕਾਰ ਕਰਤੀ ਸਾਡੀ।
ਹੂੰ।
ਹਾਂ, ਉਹ ਦਵਾ ਸਕੂਟਰੀ ਤਾਂ ਦਵਾ ਗਏ, ਉਹ ਹੈਗੀ ਆ ਤੇ ਕਰਤੀ ਉਹਨਾਂ ਨੇ ਬੇਕਾਰ ਆ।
ਹੂੰ।
ਹਾਂ, ਭੰਨ ਤੋੜ ਕਰਤੀ ਉਹਨਾਂ ਨੇ।
ਤੁਸ ਤੁਹਾਡੇ ਵੀ ਕੁੱਟ ਪਈ ਹੈ?
ਹਾਂਜੀ, ਮੇਰੇ ਵੀ ਕੁੱਟ ਪਈ ਹੈ ਜੀ।
ਕਿਵੇਂ?
ਸਰਪੰਚ ਆਇਆ ਸੀਗਾ, ਪਹਿਲਾਂ ਮੈਨੂੰ ਕੁੱਟਿਆ ਸੀਗਾ, ਬਾਅਦ 'ਚ ਮੇਰੇ ਡੈਡੀ ਨੂੰ ਕੁੱਟਿਆ ਅਤੇ ਬਾਅਦ 'ਚ ਬੁੜੀਆਂ ਨੇ ਮੇਰੀ ਮੰਮੀ ਨੂੰ ਫੜ ਲਿਆ ਸੀ ਇਹਨਾਂ ਨੇ।
ਮਤਲਬ ਸਾਰਾ ਟੱਬਰ ਹੀ ਕੁੱਟਤਾ ਤੁਹਾਡਾ ਹੈ?
ਹਾਂਜੀ ਹਾਂਜੀ, ਸਾਰਾ ਟੱਬਰ ਹੀ।
ਸਾ- ਸਾਰਾ ਪਿੰਡ ਸੀ ਸਾਰਾ ਇੱਥੇ, ਸਾਰਾ ਹੀ ਪਿੰਡ ਸੀ ਸਰਪੰਚ ਦੀ ਸ਼ਾਹ ਤੇ ਆਇਆ।
ਹੂੰ।
ਵਿਹੜੇ ਦੀਆਂ ਬੁੜੀਆਂ, ਪਿੰਡ ਦੇ ਆਂਢ ਗੁਆਂਢ ਸਾਡੇ, ਸਾਰਾ ਪਿੰਡ ਸਰ ਸਾਰਾ ਹੀ ਪਿੰਡ ਸਾਡਾ ਮਤਲਬ ਕੋਲੇ ਖੜ ਖੜ ਸਾਰਿਆਂ ਨੇ ਖੜਾਇਆ। ਕਈਆਂ ਨੇ ਵੀਡੀਓ ਬਣਾਈਆਂ, ਜਿਹੜਾ ਟਿੱਡੀ ਆ ਇਹਨੇ ਵੀ ਵੀਡੀਓ ਬਣਾਈ ਆ, ਜਿਹੜੀ ਆ ਪ੍ਰਧਾਨ ਉਹਨੇ ਵੀ ਵੀਡੀਓ ਬਣਾਈਆਂ।
ਹੂੰ।
ਵੀਡੀਓ ਬਣਾ ਬਣਾ ਸਾਡੀਆਂ ਨੈੱਟਾਂ 'ਤੇ ਸਗੋਂ ਪਾ ਕੇ ਸਾਡਾ ਜਲੂਸ ਕੱਢਦੇ ਸੀਗੇ, ਨਾਲੇ ਵੀਡੀਓ ਬਣਾਈਆਂ ਸਾਡੀਆਂ।
ਹੂੰ। ਹੂੰ। ਮਤਲਬ ਤੁਹਾਡਾ ਮਤਲਬ ਅ, ਜਿਹੜਾ ਤੁਹਾਨੂੰ ਕੁੱਟਿਆ ਮਾਰਿਆ ਉਹ ਲੋਕਾਂ 'ਚ ਵੀ ਅ, ਕੀਤਾ ਉਹਨੂੰ ਵਾਇਰਲ ਹੈ?
ਹਾਂਜੀ ਹਾਂਜੀ, ਸਾਰੇ ਸਾਰੇ ਪੰਜਾਬ 'ਚ ਕੀਤਾ ਵਾ। ਸਾਡਾ ਘਰ ਭਰਿਆ ਸੀ ਸਾਡਾ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਆ ਕਿ ਕਿਸੇ ਨੇ ਵੀ, ਕੋਲੇ ਖੜ ਖੜ ਸਾਰੇ ਸਾਰਾ ਪਿੰਡ ਹੀ ਕਟਾ ਕੇ ਗਿਆ ਸਾਰਾ।
ਜਿਵੇਂ ਹੁਣ ਤੁਹਾਡੇ ਸੱਟ ਵੱਜ ਗਈ, ਤੁਸੀਂ ਦਿਹਾੜੀ ਦੱਪੇ ਜਾਂਦੇ ਸੀ ਪਹਿਲਾਂ?
ਹਾਂਜੀ ਹਾਂਜੀ, ਮੇਰਾ ਆਲੂਆਂ ਦਾ ਠੇਕਾ ਹੁੰਦਾ ਸੀ, ਮੈਂ ਆਲੂਆਂ ਨੂੰ ਜਾਂਦੀ ਸੀ। ਮੈਂ ਉਹਦੇ ਜਿੱਦੇ ਕੁੜੀ ਗਈ ਆ ਉਹਦੇ ਵੀ ਮੈਂ ਤਾਂ ਆਲੂਆਂ ਨੂੰ ਗਈ ਸੀ। ਮੈਨੂੰ ਤਾਂ ਇਹ ਗੱਲ ਦਾ ਹੀ ਨਹੀਂ ਪਤਾ ਗਾ ਸਰ।
ਹੂੰ।
ਹਾਂਜੀ।
ਮ-
ਹੁਣ ਉਹਨਾਂ ਬੁੜੀਆਂ ਨੂੰ ਤੇ ਸਰਪੰਚ ਨੂੰ ਸਜ਼ਾ ਹੋਣੀ ਚਾਹੀਦੀ ਆ। ਪਰਚਾ ਵੀ ਹੋ ਗਿਆ, ਚੱਕਦੇ ਵੀ ਨਹੀਂ ਉਹਨਾਂ ਨੂੰ। ਉਹਨਾਂ ਨੂੰ ਚੱਕਣਾ ਚਾਹੀਦਾ।
ਹੂੰ।
ਮੇਰੀ ਇੰਨੀ ਹੱਥ ਬੰਨ੍ਹ ਕੇ ਬੇਨਤੀ ਆ। ਭੰਨ ਤੋੜ ਮੇਰਾ ਤਾਂ ਸਾਰਾ ਸਰੀਰ ਕੀਤਾ ਪਿਆ।
ਪਰਚਾ ਪਰਚਾ ਤੁਸੀਂ ਕਿਸੇ ਨੂੰ ਪੜਾਇਆ, ਸਹੀ ਧ- ਸਹੀ ਧਾਰਾ ਲੱਗੀਆਂ ਉਹ 'ਚ ਜਿਹੜੀਆਂ ਤੁਸੀਂ ਚਾਹੁੰਦੇ ਆ ਵੀ ਆਹ ਧਾਰਾ ਵੀ ਹੋਣ ਵਿੱਚ?
ਨਹੀਂ ਸਰ, ਧਾਰਾ ਤਾਂ ਉਹ ਸਾਡੀ ਤਾਂ ਮਤਲਬ ਸਾਨੂੰ ਤਾਂ ਕਹਿ ਦਿੰਦੇ ਆ, ਕਹਿ ਦਿੰਦੇ ਦੱਸੋ ਕੀ ਲਿਖਣਾ, ਲਿਖ ਕੇ ਮੁੜ ਕੇ ਆਪਦੀ ਮਰਜ਼ੀ ਨਾਲ ਲਿਖ ਲੈਂਦੇ ਉਹ।
ਹੂੰ। ਜਿਵੇਂ ਤੁਸੀਂ ਕਹਿੰਦੇ ਵੀ ਤੁਹਾਨੂੰ ਅ, ਜਾਤੀ ਸ਼ਬਦ ਵੀ ਵਰਤੇ, ਉਹ ਧਾਰਾ ਨਹੀਂ ਲੱਗੀ ਹਾਲੇ?
ਹਾਂ, ਨਹੀਂ ਜੀ ਸਰ, ਲੱਗੀਆਂ ਨਹੀਂ ਉਹ।
ਹੂੰ।
ਹਾਂ, ਕੋਈ ਨਹੀਂ ਲੱਗੀਆਂ, ਆਪਦੀ ਮਰਜ਼ੀ ਲਿਖ ਲੈਂਦੇ ਆ ਦੋ ਚਾਰ ਗੱਲਾਂ, ਬਾਕੀ ਆਪਦੀ ਮਰਜ਼ੀ ਨਾਲ ਗੱਲਾਂ ਲਿਖ ਲੈਂਦੇ ਆ।
ਹੂੰ।
ਹਾਂਜੀ।
ਤੁਸੀਂ ਤੁਸੀਂ ਘਰੇ ਹੀ ਸੀ ਬਾਈ ਜੀ ਉਦੋਂ?
ਮੈਂ ਘਰੇ ਸੀ।
ਹਾਂ।
ਪਹਿਲਾਂ ਮੇਰੇ ਪਤਨੀ ਨੇ ਕੁੱਟਿਆ ਕੇ ਜੁੰਡਾ ਫੜ ਕੇ ਸਰਪੰਚ ਆਪ ਘੜੀਸ ਕੇ ਲਿਆ ਜੁੰਡਾ ਬਾਹਰ ਕੱਢ ਕੇ।
ਹਾਂ। ਹੂੰ ਹੂੰ
ਫਿਰ ਆਵਾ ਤਵਾ ਬੋਲਿਆ, ਇਹ ਗੰਦ ਪਾਤਾ ਲਾਨਾ ਤਮਕਾ, ਬਹੁਤ ਆਵਾ ਤਵਾ ਬੋਲਿਆ ਜੀ।
ਹੂੰ ਹੂੰ
ਫਿਰ ਮੁੰਡੇ ਨੂੰ ਕੁੱਟਿਆ, ਕੁੱਤਿਆਂ ਨੂੰ ਕੁੱਟਿਆ, ਫਿਰ ਮੇਰੇ ਲਫੇੜੇ ਮਾਰੇ ਉਹਨੇ, ਜ- ਡੰਡੇ ਠੋਕਣ ਲੱਗ ਗਿਆ ਆਉਂਦਾ। ਫਿਰ ਨਰੇਗਾ ਨੇ ਕੁਟਾਇਆ ਸਾਨੂੰ, ਕਹਿੰਦੇ ਗੰਦ ਪਾਤਾ ਜੀ।
ਹੂੰ ਹੂੰ। ਅੱਛਾ, ਜਦੋਂ ਇਹ ਸਾਰਾ ਕੁਝ ਹੋ ਰਿਹਾ, ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਘਰੇ ਕੱਢਿਆ, ਫਿਰ ਤੁਸੀਂ ਕਿੱਧਰ ਗਏ ਜਦੋਂ ਜਿੰਦੇ ਲਾਤੇ ਤੁਹਾਡੇ ਘਰ ਨੂੰ?
ਅਸੀਂ ਤਾਂ ਪੁਲਾਂ ਥੱਲੇ ਰਾਤ ਕੱਟੀ ਜੀ।
ਅੱਛਾ,
ਹਾਂ, ਡਬਰੂ ਪੁਲਾਂ ਥੱਲੇ।
ਉਹਦੇ ਪੁਲਾਂ ਤੋਂ ਰਾਤ?
ਹਾਂਜੀ, ਰਾਤ ਉੱਥੇ ਕੱਟੀ ਜੀ।
ਹੂੰ।
ਫਿਰ ਉੱਥੋਂ ਕੁਛ ਸੁਝਿਆ ਨਹੀਂ ਸਾਨੂੰ, ਫਿਰ ਤੜਕੇ ਕਿਤੇ ਮੀਂਹ ਹਟਿਆ, ਫਿਰ ਐਂਬੂਲੈਂਸ ਮੰਗਾਈ ਉੱਥੋਂ, ਫਿਰ ਦਾਖਲ ਹੋ ਗਏ ਜਾ ਕੇ।
ਅੱਛਾ, ਮਤਲਬ ਜਦੋਂ ਤੁਸੀਂ ਹਸਪਤਾਲ ਦਾਖਲ ਹੋਏ, ਪੁਲਿਸ ਨੇ ਉਦੋਂ ਕੋਈ ਕਾਰਵਾਈ ਨਹੀਂ ਕੀਤੀ ਹੈ?
ਕੁਛ ਨਹੀਂ ਕੀਤੀ ਜੀ, ਅਸੀਂ ਪੰਜ ਛੇ ਦਿਨ ਰਹਿ ਕੇ ਆ ਗਏ ਅਸੀਂ।
ਤੁਸੀਂ ਥਾਣੇ ਗਏ? ਇਸ ਥਾਣੇ ਗਏ ਸੀ?
ਹਾਂਜੀ, ਥਾਣੇ ਵੀ ਗਏ ਆ, ਸਾਰੇ ਡੀ ਅਫਸਰਾਂ ਨੂੰ ਸਾਰਿਆਂ ਨੂੰ ਮਿਲੇ ਆ, ਥਾਣੇ ਵੀ ਗਏ ਸੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਐਸਐਚਓ ਕੀ ਕਹਿੰਦਾ ਸੀ?
ਉਹ ਕਹਿੰਦਾ ਸੀ ਘਰੇ ਭੇਜ ਦਿਓ, ਘਰੇ ਤਾਂ ਘਰ ਦਾ ਲਿਖਿਆ ਸੀ ਸਾਡਾ, ਕਹਿੰਦਾ ਸੀ ਘਰੇ ਭੇਜ ਦਿਓ, ਪਰ ਘਰੇ ਤਾਂ ਸਾਨੂੰ ਉਹਨਾਂ ਨੇ ਚਲੋ ਭੇਜਤਾ ਮੰਨਦੇ ਆ, ਪਰ ਉਹਨਾਂ ਨੇ ਮਤਲਬ ਜਿਨ੍ਹਾਂ 'ਤੇ ਪਰਚਾ ਕੀਤਾ ਸੀਗਾ ਉਹਨਾਂ ਨੂੰ ਹੱਥ ਨਹੀਂ ਲਾਇਆ ਹਜੇ ਤੱਕ।
ਹੂੰ
ਉਹ ਬੁੜੀਆਂ ਥਾਪੀਆਂ ਮਾਰਦੀਆਂ ਫਿਰਦੀਆਂ ਆਂਦੀਆਂ ਸਾਡਾ ਕੀ ਇਹਨਾਂ ਨੇ ਕਰ ਲਿਆ ਹੈ, ਅਸੀਂ ਤਾਂ ਇਹਦੇ ਕੁੱਟ ਮਾਰ ਕੇ ਪਾਤੀ, ਤਿੰਨੇ ਉਹ ਥਾਪੀਆਂ ਮਾਰਦੇ ਫਿਰਦੇ ਆ ਵੀ ਸਾਡਾ ਕੀ ਕਰ ਲਿਆ ਇਹਨਾਂ ਨੇ।
ਹੂੰ ਹੂੰ
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਇਹ ਗੱਲ ਦੀ।
ਹੂੰ। ਮਤਲਬ ਆ ਆ ਇਹ ਵੀ ਬਿਨਾਂ ਕਸੂਰ ਤੋਂ ਕੁੱਟਿਆ ਗਿਆ, ਤੁਸੀਂ ਸਾਰੇ ਬਿਨਾਂ ਕਸੂਰ ਤੋਂ ਕੁੱਟੇ ਗਏ ਹੈ।
ਹਾਂਜੀ ਹਾਂਜੀ, ਤਿੰਨੇ ਹੀ ਕੁੱਟੇ ਗਏ ਜੀ, ਅਸੀਂ ਤਾਂ ਤਿੰਨੇ ਹੀ ਕੁੱਟੇ ਗਏ।
ਹੂੰ। ਇਹ ਕਿਹੜੀ ਕਲਾਸ ਚ ਪੜ੍ਹਦਾ?
ਇਹ ਦਸਵੀਂ ਚ ਹੀ, ਦਸ ਪਾਸ ਸੀ ਜੀ।
ਦਸ ਬਾਅਦ ਹੈ।
ਹਾਂਜੀ।
ਕੀ ਕਰਦਾ ਹੁਣ ਹੁਣ?
ਹੁਣ ਸਲੂਨ ਦਾ ਕੰਮ ਸਿੱਖਦਾ ਜੀ ਮੈਂ।
ਸਲੂਨ ਦਾ ਕੰਮ ਸਿੱਖਦਾ।
ਹਾਂਜੀ ਹਾਂਜੀ।
ਮਤਲਬ ਅ, ਤੇਰੇ ਤੇਰੇ ਵੀ ਬਿਨਾਂ ਕਸੂਰ ਤੋਂ ਕੁੱਟ ਪੈ ਗਈ, ਸਾਰਿਆਂ ਦੇ ਸਾਰਾ ਟੱਬਰ ਬਿਨਾਂ ਕਸੂਰ ਤੋਂ ਕੁੱਟਿਆ।
ਸਾਰਿਆਂ ਦੇ ਸਾਰਿਆਂ ਦੇ ਪਈ ਹੈ ਜੀ।
ਹੂੰ
ਬੇਕਸੂਰ ਤੋਂ ਸ- ਸਰਪੰਚ ਕੁੱਟ ਗਏ ਜੀ ਆ ਕੇ।
ਹੂੰ।
ਸਰਪੰਚ ਆਪਦੇ ਵੱਲੋਂ ਹੀ ਕਹਿ ਦਿੰਦਾ ਇਹ ਨਾਰ ਵਾਲੇ ਸੀਗੇ, ਆਹ ਨਾਰ ਵਾਲਾ ਸੀ, ਉਹ ਨਾਰ ਵਾਲਾ ਸੀ, ਆਪਦੇ ਵੱਲੋਂ ਹੀ ਕਹੀ ਜਾਂਦਾ ਗੱਲਾਂ।
ਤੇ ਜਲੀਲ ਕੀਤਾ ਪਿੰਡ 'ਚ ਪੂਰਾ ਹੈ?
ਪੂਰਾ ਕੀਤਾ ਸਰ, ਪੂਰਾ ਜਲੀਲ ਕਰਕੇ, ਮਤਲਬ ਬੇਇੱਜ਼ਤੀ ਇੰਨੀ ਫੁੱਲ ਕਰਤੀ ਆ ਵੀ ਜਿਹੜਾ ਦੀਵਾਨੀ ਦੀਵਾਨੀ ਦੀਆਂ ਬੁੜੀਆਂ ਸੀ ਜਿਨ੍ਹਾਂ ਨੇ ਮਤਲਬ ਹੁਣ ਪਿੰਡ 'ਚ ਗੱਲਾਂ ਕਰਦੀਆਂ, ਹਜੇ ਵੀ ਥਾਪੀਆਂ, ਉਹੀ ਬੁੜੀਆਂ ਜਿਹੜੀਆਂ ਕੁੱਟ ਕੇ ਗਈਆਂ ਥਾਪੀਆਂ ਮਾਰਦੀਆਂ, ਆਂਦੀਆਂ ਸਾਡਾ ਕੀ ਕਰ ਲਿਆ ਇਹਨਾਂ ਨੇ।
ਕੀਤਾ ਪੂਰਾ ਜੀ।
ਹੂੰ।
ਵੀ ਸਾਡੀ ਇਹੀ ਅਰਜ਼ ਆ, ਉਹਨਾਂ ਨੂੰ ਚੱਕਣਾ ਚਾਹੀਦਾ, ਜਿਵੇਂ ਮੇਰੀ ਮੰਦੀ ਹਾਲਤ ਕੀਤੀ ਆ ਉਵੇਂ ਇਹਨਾਂ ਦੀ ਹੋਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਪੁਲਿਸ ਕਾਰਵਾਈ ਕਰ ਰਹੀ, ਚੱਕ ਕਿਉਂ ਨਹੀਂ ਰਹੀ?
ਪਤਾ ਨਹੀਂ ਸਰ, ਇਹ ਨਹੀਂ ਪਤਾ ਵੀ ਕਾਹਤੋਂ ਨਹੀਂ ਪੁਲਿਸ ਚੜ੍ਹਦੀ, ਕੀ ਗੱਲ ਆ, ਇਹ ਨਹੀਂ ਸਾਨੂੰ ਇਹਨਾਂ ਗੱਲਾਂ ਦਾ ਪਤਾ।
ਹੂੰ। ਮਤਲਬ ਕੁੱਲ ਮਿਲਾ ਕੇ ਤੁਹਾਡੇ ਤੇ ਇਹੀ ਗੱਲ ਕਰਕੇ ਵੀ ਕੁੜੀ ਭਜਾਉਣ 'ਚ ਤੁਹਾਡਾ ਰੋਲ ਹੈ ਤੇ ਇਸੇ ਕਰਕੇ ਕੁੱਟਤਾ। ਤੁਸੀਂ ਤੁਹਾਨੂੰ ਇਹ ਪਤਾ ਸੀ ਵੀ ਇਹ ਮੁੰਡੇ ਨਾਲ ਜਦੋਂ ਘਰੇ ਆ ਗਈ ਉਸ ਤੋਂ ਪਹਿਲਾਂ ਵੀ ਮੁੰਡੇ ਨਾਲ ਗੱਲਬਾਤ ਹੈ ਸਾਡੀ ਕੁੜੀ ਦੀ?
ਨਹੀਂ ਸਰ, ਜੇ ਸਾਨੂੰ ਪਤਾ ਹੁੰਦਾ ਤੇ ਅਸੀਂ ਉਹਨਾਂ ਕੁੜੀ ਵਾਲਿਆਂ ਨੂੰ ਕਹਿੰਦੇ ਜਾਂ ਅਸੀਂ ਡੱਕਦੇ ਮੁੰਡੇ ਨੂੰ, ਸਾਨੂੰ ਇਸ ਗੱਲ ਦਾ ਕਿਸੇ ਦਾ ਨਹੀਂ ਪਤਾ। ਜੇ ਸਾਨੂੰ ਪਤਾ ਹੁੰਦਾ ਅਸੀਂ ਕਹਿੰਦੇ ਵੀ ਸਾਨੂੰ ਪਤਾ, ਸਾਨੂੰ ਨਹੀਂ ਪਤਾ ਕੋਈ ਗੱਲ ਦਾ, ਇਹਨਾਂ ਦਾ ਕੋਈ ਚੱਲਦੀ ਸੀ ਕਿ ਨਹੀਂ ਚੱਲਦੀ, ਇਹ ਕਿਸੇ ਗੱਲ ਦਾ ਸਾਨੂੰ ਨਹੀਂ ਪਤਾ।
ਹੂੰ ਹੂੰ ਹੂੰ।
ਹਾਂਜੀ।
ਤੁਸੀਂ ਕਰਦੇ ਹੋ ਬਾਈ ਜੀ?
ਵੀ ਦਿਹਾੜੀ ਆਪਾਂ ਕਰਦੇ ਜੀ।
ਦਿਹਾੜੀ ਦਾ ਪਗਾ।
ਫਿਰ ਮੈਥੋਂ ਦਸ ਦਿਨ ਲਵਾ ਕੇ ਕਣਕ ਮੁੱਕੇ ਮੈਨੂੰ ਦਿੱਤਾ ਚਾਰ ਸੌ ਰੁਪਈਆ।
ਹਾਂ ਹਾਂ।
ਮੈਂ ਤੈਨੂੰ ਆਉਂ ਕਰ ਦਊ, ਜਿਉਂ ਕਰ ਧਮਕੀ ਅੰਦਰ। ਉਹਦਾ ਫੋਨ ਆਇਆ ਤਾਂ ਜਨਾਨੀ ਦਾ ਫੋਨ ਆਇਆ ਚੱਪੇ ਤੁਸੀਂ, ਕਹਿੰਦਾ ਉਹਦਾ ਫੋਨ ਆਇਆ ਤਾਂ ਮੈਂ ਤੈਨੂੰ ਵੜ ਦੂੰ, ਜਿੰਦਾ ਲਾ ਦੂੰ, ਮੈਨੂੰ ਧਮਕੀ ਦਿੰਦਾ ਜੀ ਸਰਪੰਚ ਸਾਹਿਬ।
ਹਾਂ।
ਠੀਕ ਹੈ। ਤਾਂ ਗੱਲਬਾਤ ਕੀਤੀ ਇਹ ਮਾਤਾ ਦੇ ਨਾਲ, ਜੋ ਇਹਦੇ ਨਾਲ ਬੀਤੀ ਹੈ, ਦੱਸਿਆ ਕਿ ਕਿਵੇਂ ਮਤਲਬ ਕਸੂਰ ਵੀ ਕਹਿ ਲਓ ਜਾਂ ਨਹੀਂ ਕਹਿ ਲਓ, ਚਲੋ ਪਿੰਡ ਦੇ ਹਿਸਾਬ ਨਾਲ ਕਸੂਰ ਕਹਿ ਲਓ ਕਿ ਪਿੰਡ ਦੇ ਮੁੰਡੇ ਨੇ ਪਿੰਡ ਦੀ ਕੁੜੀ ਨਾਲ ਵਿਆਹ ਕਰਾਇਆ, ਪਰ ਸਜ਼ਾ ਪੂਰੇ ਪਰਿਵਾਰ ਨੂੰ ਭੁਗਤਣੀ ਪਈ। ਮਤਲਬ ਮਾਂ ਵੀ, ਮਾਂ ਨੂੰ ਕੁੱਟਿਆ ਗਿਆ, ਉਹਦੇ ਭਰਾ ਨੂੰ ਕੁੱਟਿਆ ਗਿਆ, ਉਹਦੇ ਪਿਓ ਨੂੰ ਕੁੱਟਿਆ ਗਿਆ, ਘਰ ਨੂੰ ਜਿੰਦਾ ਲਾ ਦਿੱਤਾ ਗਿਆ, ਸਕੂਟਰੀ ਲੈ ਗਿਆ ਸਰਪੰਚ ਘਰ ਦੀ ਚੱਕ ਕੇ। ਇੱਥੇ ਸਵਾਲ ਇਹ ਖੜ੍ਹੇ ਹੁੰਦੇ ਆ ਕਿ ਜਦੋਂ ਕਾਨੂੰਨ ਕਹਿੰਦਾ ਹੈ ਕਿ ਜੇਕਰ ਪਹਿਲੀ ਗੱਲ ਤਾਂ ਕਾਨੂੰਨ ਮੁਤਾਬਕ ਉਹ ਦੋਸ਼ੀ ਨਹੀਂ, ਜੇ ਪਿੰਡ ਦੇ ਮੁਤਾਬਕ ਮੰਨ ਲਈਏ ਤਾਂ ਜਿਹੜਾ ਦੋਸ਼ੀ ਹੈ ਉਹਨੂੰ ਜ਼ਰੂਰ ਸਜ਼ਾ ਮਿਲੇ, ਉਹਨੂੰ ਜੋ ਜੋ ਬਣਦੀ ਪਿੰਡ ਦੇ ਵਿੱਚ ਉਹਦਾ ਬਾਈਕਾਟ ਕੀਤਾ ਜੋ ਵੀ ਪਿੰਡ ਦੇ ਵਿੱਚ ਹੁੰਦਾ। ਹਾਲਾਂਕਿ ਅਸੀਂ ਇਹ ਚੀਜ਼ ਦੀ ਕਿਸੇ ਦੀ ਉਹ ਨਹੀਂ ਕਹਿੰਦੇ, ਸਹਿਮਤੀ ਨਹੀਂ ਦਿੰਦੇ, ਕਿਉਂਕਿ ਅਸੀਂ ਇਹ ਚੀਜ਼ਾਂ ਦੇ ਹੱਕ 'ਚ ਨਹੀਂ ਆ, ਪਰ ਚਲੋ ਪਿੰਡ ਦੇ ਹਿਸਾਬ ਨਾਲ ਮੰਨ ਲਓ। ਪਰ ਇਹਨਾਂ ਤਿੰਨਾਂ ਦਾ ਕੀ ਕਸੂਰ ਸੀ? ਦਿਹਾੜੀ ਦੱਪੇ ਵਾਲੇ ਬੰਦੇ ਸੀ, ਜੋ ਇਹਨਾਂ ਨਾਲ ਕੀਤੀ ਹੈ ਉਹ ਬੜੀ ਮਾੜੀ ਹੈ। ਅਤੇ ਹਾਲੇ ਤੱਕ ਪੁਲਿਸ ਨੇ ਪਰਚੇ ਦੇ ਵਿੱਚ ਨਾ S C S T act ਦੀ ਧਾਰਾ ਲਾਈ ਹੈ, ਨਾ ਜਿਹੜੀਆਂ ਬਾਂਹ ਤੋੜੀ ਹੈ ਉਹਦੀ ਕੋਈ ਧਾਰਾ ਲਾਈ ਹੈ, ਨਾ ਜਿਸ ਤਰੀਕੇ ਨਾਲ ਦੀ ਹਾਲਤ ਆ ਉਹਦੀ ਕੋਈ ਧਾਰਾ ਲਗਾਈ ਹੈ। ਇੱਕ ਜਿਹੜੀ ਐਫ ਆਈ ਆਰ ਆ ਉਹ 'ਚ ਪਰਿਵਾਰ ਕਹਿਣ ਮੁਤਾਬਕ ਬੁੱਤਾ ਪੂਰਾ ਕੀਤਾ। ਹੁਣ ਅਸੀਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ ਸੰਬੰਧਿਤ ਸਰਪੰਚ ਦੇ ਪਤੀ ਨਾਲ, ਜਿਨ੍ਹਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ, ਕਿਉਂਕਿ ਪਿੰਡ ਦੇ ਵਿੱਚ ਸਰਪੰਚ ਬੰਦੇ ਨੂੰ ਹੀ ਕਿਹਾ ਜਾਂਦਾ, ਬੇਸ਼ੱਕ ਔਰਤ ਹੋਵੇ। ਹਾਲਾਂਕਿ ਔਰਤ ਸਰਪੰਚ ਹੈ, ਉਹ ਬੰਦਿਆਂ ਤਾਂ ਹੱਕ ਹੀ ਨਹੀਂ ਸੀ ਇਹ ਕੁਛ ਕਰਨ ਦਾ। ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਐਸ ਐਚ ਓ ਨਾਲ ਵੀ ਗੱਲਬਾਤ ਕਰਾਂਗੇ ਕਿ ਕਾਰਵਾਈ ਕਿੱਥੇ ਖੜੀ ਹੈ। ਹੈਲੋ ਐਸ ਐਚ ਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਮਨਿੰਦਰਜੀਤ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਹਾਂਜੀ।
ਅੱਛਾ, ਇੱਕ ਨਾ ਅਸੀਂ ਘੱਲ ਕਲਾਂ ਆਏ ਸੀ, ਇੱਥੇ ਇੱਕ ਔਰਤ ਹੈ ਜਸਵੀਰ ਕੌਰ, ਉਹਦੀ ਕੁੱਟਮਾਰ ਕੀਤੀ ਹੈ ਸਰਪੰਚ ਨੇ ਕੋਲੇ ਖੜ ਕੇ, ਸਜਣ ਕੇ ਸਰਪੰਚ ਦੇ ਪਤੀ ਨੇ ਕੋਲੇ ਖੜ ਕੇ ਕਰਵਾਈ ਹੈ।
ਹਾਂਜੀ ਹਾਂਜੀ।
ਉਹ ਕਹਿੰਦੇ ਮੇਰੇ ਘਰ ਨੂੰ ਤਾਲਾ ਵੀ ਲਾਤਾ, ਸਕੂਟਰੀ ਵੀ ਖੋਹ ਕੇ ਲੈ ਗਿਆ ਸੀ, ਚਲੋ ਬਾਅਦ ਚੋਂ ਪੁਲਿਸ ਨੇ ਦਵਾਤੀ।
ਹਾਂਜੀ। ਹਾਂਜੀ ਹਾਂਜੀ।
ਪਰ ਉਹ ਕਹਿੰਦੇ ਵੀ ਜਿਸ ਤਰੀਕੇ ਨਾਲ ਸਾਡੇ ਨਾਲ ਹੋਈ ਹੈ, ਨਾ ਤਾਂ ਪੁਲਿਸ ਨੇ S C S T act ਲਾਇਆ, ਨਾ ਪੁਲਿਸ ਨੇ ਕੋਈ ਜਿਹੜੀ ਪ੍ਰੋਪਰ ਜਿਹੜੀ ਸਾਡੀ ਬਾਂਹ ਤੋੜੀ ਹੈ, ਪਸਲੀਆਂ ਤੋੜੀਆਂ, ਉਹਦਾ ਕੋਈ ਕਾਰਵਾਈ ਕੀਤੀ।
ਹਾਂਜੀ। ਅਸੀਂ ਐਫ ਆਈ ਆਰ ਦਰਜ ਕਰਤੀ ਹੈ ਜੀ, ਜੋ ਉਹਦੇ ਵਿੱਚ ਹੋਊਗਾ ਅੱਗੇ ਕਰੀ ਜਾਂਦੇ ਆ ਉਹ 'ਚ ਕਾਰਵਾਈ।
ਮਤਲਬ S C S T act ਉਹ ਕਹਿੰਦੇ ਲਾਇਆ ਹੀ ਨਹੀਂ, ਜਦੋਂ ਹਾਲਾਂਕਿ ਜਨਰਲ ਬੰਦੇ ਨੇ ਇੱਕ ਤਾਂ ਔਰਤ ਦੇ ਵੈਸੀ ਕੋਲੇ ਖੜ ਕੇ ਕਹਿੰਦੇ ਸਾਨੂੰ ਗਾਲਾਂ ਵੀ ਕੱਢ ਕੇ।
ਹਾਂਜੀ। ਉਹ ਜਿਹੜੀਆਂ ਜਨਾਨੀਆਂ ਨੇ ਕੁੱਟਮਾਰ ਕੀਤੀ ਉਹ ਐਸੀ ਪਰਿਵਾਰ ਚੋਂ ਆ ਦੋਨੇ।
ਨਹੀਂ, ਜਿਹੜਾ ਸਰਪੰਚ ਆ ਉਹ ਨਹੀਂ ਨਾ ਐਸਸੀ ਜੀ, ਉਹ ਜਨਰਲ ਹੈ।
ਉਹ ਹਾਂਜੀ ਹਾਂਜੀ ਹਾਂਜੀ। ਉਹ ਸਾਡਾ ਉਹ ਤਾਂ ਚਲੋ ਸਾਡੇ ਸੀਨੀਅਰ ਅਫਸਰ ਆ ਜੋ ਵੀ ਉਹ ਮਤਲਬ ਸਾਡੇ ਰੈਂਕ ਨਹੀਂ ਕਰ ਸਕਦਾ, ਉਹਦੇ ਮੁਤਾਬਕ ਬਣਦੀ ਕਾਰਵਾਈ ਅਮਲ 'ਚ ਲਿਆਉਣ।
ਨਹੀਂ, ਪਰਚਾ ਤਾਂ ਐਸ ਐਚ ਓ ਨੇ ਦੇਣਾ ਹੁੰਦਾ ਜੀ।
ਨਹੀਂ, ਪਰਚਾ ਤਾਂ ਅਸੀਂ ਦੇਣਾ ਵਾ, ਉਹ ਤਾਂ ਗਾਂਹ ਜਿਹੜੇ ਇਹਨਾਂ ਦੀ ਜੋ ਕਰਦੇ ਆ ਨਾ ਪੜਤਾਲ ਵਗੈਰਾ, ਸਾਡੇ ਮਤਲਬ ਉਹ ਜੋ ਬਣੇ ਸਟੈਪ ਵਗੈਰਾ ਬਣੇ ਹੋਏ ਆ, ਉਸ ਮੁਤਾਬਕ ਹੀ ਕਰਨਗੇ।
ਜੀ ਮਤਲਬ ਤੁਹਾਡੇ ਕਾਨੂੰਨ ਮੁਤਾਬਕ ਤੁਸੀਂ ਕਹਿੰਦੇ ਵੀ ਐਸਸੀ ਐਸਟੀ ਨਹੀਂ ਲੱਗ ਸਕਦਾ ਇਹ ਤੇ?
ਹਾਂਜੀ। ਨਹੀਂ, ਅਸੀਂ ਨਹੀਂ ਕਹਿੰਦੇ, ਅਸੀਂ ਮਤਲਬ ਜੋ ਸਾਹਮਣੇ ਆਉਣਗੇ ਤੱਥ ਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ, ਠੀਕ ਹੈ, ਠੀਕ
ਹਾਂਜੀ। ਐਫ ਆਈ ਆਰ ਕੱਟਤੀ, ਜੋ ਵੀ ਅੱਗੇ ਸਾਹਮਣੇ ਜਿਹੜੇ ਤੱਥ ਸਾਹਮਣੇ ਉਹਦੇ ਮੁਤਾਬਕ ਹੋ ਜਾਊਗਾ, ਵਾਧਾ ਜੁਰਮ।
ਹੈ। F I R M L R ਮੁਤਾਬਕ ਕੱਟੀ ਗਈ ਹੈ ਜੀ?
ਹਾਂ ਹਾਂ ਹਾਂ, ਵਾਧਾ ਜੁਰਮ ਹੋਊਗਾ ਜੋ ਵੀ ਹੈ ਉਹਦੇ ਮੁਤਾਬਕ ਹੀ ਕੱਟੀ।
ਨਹੀਂ, F I R M L R ਮੁਤਾਬਕ ਕੱਟੀ ਗਈ ਹੈ ਜੀ?
ਹਾਂਜੀ ਹਾਂਜੀ, ਜੋ ਬਿਆਨ ਦਿੱਤੇ ਇਹਨਾਂ ਨੇ ਉਹਦੇ ਮੁਤਾਬਕ।
ਨਹੀਂ, ਮੈਂ ਐਮ ਐਲ ਆਰ ਪੁੱਛ ਰਿਹਾ ਜੀ, ਐਮ ਐਲ ਆਰ ਮੁਤਾਬਕ ਕੱਟੀ ਗਈ ਹੈ?
ਐਮ ਐਲ ਆਰ ਮੁਤਾਬਕ।